ਕਾਲ ਜੀ, Mandeep Sekhon ਪੈਂਤੀ ਬਿਆਸੀ ਯੂਟਿਊਬਰ। ਮੈਚ ਚੱਲਦਾ ਜੀ, ਪਿੰਡ ਮਾਨੂੰਪੁਰ ਟੂਰਨਾਮੈਂਟ ਚੱਲ ਰਿਹਾ, ਲਾਈਵ ਦੇਖੋ ਤੁਸੀਂ।
ਫਲਾਦੀ ਨਹੀਂ ਕੁੱਟਣੇ ਘੜੀਸਣੇ ਆ ਬੰਦੇ ਦੋਗਲੇ, ਛਿੱਟੇ ਬਾਜਾਂ ਤੋਂ ਪਏ ਆ ਯਾਰ ਅੱਕੇ ਬੱਲੀਏ। ਇਹ ਤੋੜਦੇ ਨੂੰ ਫਿਰਦੇ ਰਿਕਾਰਡ ਜੱਟ ਦੇ, ਉਹ ਜਿਨ੍ਹਾਂ ਦੇ ਸਰੀਰ ਜਮਾ ਡੱਕੇ ਬੱਲੀਏ। ਇਹ ਤੋੜਦੇ ਨੂੰ ਫਿਰਦੇ ਰਿਕਾਰਡ ਜੱਟ ਦੇ,
ਆਓ ਜਿਨ੍ਹਾਂ ਦੇ ਸਰੀਰ ਦੇ ਨੇ ਡੱਕੇ ਬੱਲੀਏ। ਆਓ ਸਭਨੇ ਕਿਤੇ ਚਰਚੇ ਕਿਤੇ ਹੁੰਦੇ ਆ, ਆਓ ਗੱਲਾਂ ਕਿਤੇ ਬਾਹਲੀਆਂ ਟਿਕਾਣੇ ਲਾਈਆਂ, ਪਰ ਗੋਬਿੰਦਗੜ੍ਹ ਵਾਲਿਆ ਓਏ ਗੋਬਿੰਦਗੜ੍ਹ ਨੂੰ ਜਾਣ ਨੂੰ ਜ਼ਿਆਦਾ ਸਮਾਂ ਨਹੀਂ ਲੱਗਣਾ, ਇਹ ਗੱਲ ਪੱਕੀ ਹੈ ਜਿਹੜੇ ਹਿਸਾਬ ਨਾਲ ਕੰਮ ਚੱਲਦਾ। ਆਓ ਗੱਲਾਂ ਬਾਤਾਂ ਲੱਗੀਆਂ ਪਈਆਂ ਟਿਕਾਣੇ ਵੀ ਖੁੱਲੇ ਸੀਗੇ ਵਿਹੜੇ, ਵਿਹੜੇ ਵਿੱਚ ਬਹਾਰਾਂ ਹੁੰਦੀਆਂ ਸੀ ਉਦੋਂ, ਬਾਈ ਚੌਵੀ ਦੇ ਸਾਈਕਲ ਸਾਡੀਆਂ ਕਾਰਾਂ ਹੁੰਦੀਆਂ ਸੀ, ਸਿੱਧੇ ਸਾਦੇ ਲੋਕ ਪਿੰਡਾਂ ਦੇ ਸੱਚੇ ਹੁੰਦੇ ਸੀ, ਉਦੋਂ ਪੱਕੇ ਸੀਗੇ ਪਿਆਰ ਜਦੋਂ ਘਰ ਕੱਚੇ ਹੁੰਦੇ ਸੀ, ਉਦੋਂ ਪੱਕੇ ਸੀਗੇ ਪਿਆਰ ਜਦੋਂ ਘਰ ਸੱਚੇ ਹੁੰਦੇ ਸੀ। ਆਓ ਕਹਿੰਦੇ ਗੱਲਾਂ ਬਾਤਾਂ ਲੱਗੀਆਂ ਟਿਕਾਣੇ। ਆਓ ਸਾਹਮਣੇ ਕਹਿੰਦੇ ਨੌਜਵਾਨ ਫਿਰ ਕਹਿੰਦੇ ਬਾਲ ਪਾ ਰਿਹਾ। ਆਓ ਦੂਜੇ ਪਾਸੇ
ਗੋਬਿੰਦਗੜੀਆ ਬੱਲੇ ਬੱਲੇ ਕਰਵਾਈ ਦਰਿਆਉਂਦਾ ਹੈ। ਇਹ ਸ਼ੰਭੂ ਆ ਗੋਬਿੰਦਗੜ੍ਹ ਮੰਡੀ ਵਾਲਾ ਕਰਾਉਂਦਾ ਬੱਲੇ ਬੱਲੇ। ਆਓ ਲਾਲੀ ਮਾਨ ਬਿੱਲੋ ਬਰਨਾਲੇ ਸ਼ਹਿਰ ਦਾ, ਭੁੱਚੋ ਚ ਬਲੈਕੀ ਦੀਆਂ ਤੜੀ ਬੱਲੀਏ ਪੈਂਦੀਆਂ ਤੇ।